ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮਹਿ ਆਇਆ। ਏ ਸਰੀਰਾ ਮੇਰਿਆ, ਇਸ ਜਗ ਮਹਿ ਆਏ ਕੈ ਕਿਆ ਤੁਧ ਕਰਮ ਕਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰਮੁਖੋ, ਅੱਜ ਆਪਾਂ ਅਨੰਦੁ ਸਾਹਿਬ ਜੀ ਦੀ ਸੰਥਿਆ ਸੋਲ੍ਹਵੇਂ ਭਾਗ ਦੇ ਵਿੱਚ ਸਰਵਣ ਕਰਕੇ ਲਾਹਾ ਪ੍ਰਾਪਤ ਕਰਨਾ ਕਰੀਏ। ਸਤਿਗੁਰੂ ਸਾਹਿਬ ਜੀ ਕਿਰਪਾ ਕਰਨ। ਵਾਹਿਗੁਰੂ ਸਾਹਿਬ ਜੀ। ਏ ਸਰੀਰਾ ਮੇਰਿਆ, ਮੇਰਿਆ ਤੇ ਜਮਕੀ ਲਾਉਣੀ ਹੈ। ਇਸ ਜਗ ਮਹਿ ਆਏ ਕੈ, ਆਏ ਵੱਖ ਬੋਲਣਾ ਹੈ, ਕੈ ਵੱਖ ਬੋਲਣਾ ਹੈ, ਇਕੱਠਾ ਨਹੀਂ ਬੋਲਣਾ, ਵੱਖ ਵੱਖ ਬੋਲਣੇ ਨੇ। ਆਏ ਕੈ, ਇੱਥੇ ਵਿਸ਼ਰਾਮ ਲਾਉਣਾ ਹੈ। ਕਿਆ ਤੁਧ ਕਰਮ ਕਮਾਇਆ, ਕਿ ਕਰਮ ਕਮਾਇਆ ਤੁਧ ਸਰੀਰਾ, ਕੱਕੇ ਸਿਹਾਰੀ ਕੇ ਖਿੱਚਵੀਂ ਆਵਾਜ਼ ਵਿੱਚ ਬੋਲਿਆ ਜਾਵੇਗਾ। ਕਮਾਇਆ, ਇੱਥੇ ਆਪਾਂ ਜਮਕੀ ਲਾਉਣੀ ਹੈ। ਤੁਧ ਸਰੀਰਾ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਜਾ ਤੂੰ ਜਗ ਮਹਿ ਆਇਆ, ਜਿਨ ਹਾਰ ਤੇਰਾ, ਇੱਥੇ ਆਪਾਂ ਜਮਕੀ ਲਾਉਣੀ ਹੈ। ਰਚਨ ਰਚਿਆ, ਇੱਥੇ ਵਿਸ਼ਰਾਮ ਲਾਉਣਾ ਹੈ। ਸੋ ਹਰ ਮਨ ਨ ਵਸਾਇਆ, ਸੋ ਇੱਥੇ ਆਪਾਂ ਠਮਕੀ ਲਾ ਦੇਣੀ ਹੈ। ਹਰ ਮਨ ਨ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ। ਗੁਰ ਪ੍ਰਸਾਦੀ, ਪ੍ਰਸਾਦੀ ਦਾ ਰਾਰਾ ਪੂਰਾ ਬੋਲਣਾ ਹੈ, ਇੱਥੇ ਆਪਾਂ ਜਮਕੀ ਲਾ ਦੇਣੀ ਹੈ। ਹਰ ਮਨ, ਮੰਮੇ ਟਿੱਪੀ, ਨੰਨੇ ਸਿਹਾਰੀ ਮਨ, ਟਿੱਪੀ ਦੀ ਆਵਾਜ਼ ਨਾਸਾਂ ਦੇ ਵਿੱਚੋਂ ਕੱਢਣੀ ਹੈ। ਮਨ ਵਸਿਆ, ਵਵੇ ਅਧਕ ਸੱਸੇ ਸਿਹਾਰੀ ਐੜੇ ਕੰਨਾ ਵਸਿਆ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਪੂਰਬ ਲਿਖਿਆ ਪਾਇਆ, ਪੂਰਬ ਪੱਪੇ ਦਲੈਂਕੜ ਪੂਰਬ, ਇਸ ਨੂੰ ਔਂਕੜ ਲਾ ਕੇ ਪੁਰਬ ਨਹੀਂ ਬੋਲਣਾ, ਦਲੈਂਕੜ ਲਾਉਣੀ ਹੈ, ਪੂਰਬ ਬੋਲਣਾ ਹੈ। ਲਿਖਿਆ, ਲੱਲੇ ਸਿਹਾਰੀ ਉੱਤੇ ਅੱਧ ਖੱਖੇ ਸਿਹਾਰੀ ਐੜੇ ਕੰਨਾ ਲਿਖਿਆ ਪਾਇਆ। ਕਹਿ ਨਾਨਕ ਇਹੋ ਸਰੀਰ ਪਰਵਾਨ ਹੋਵਾ।
ਨਾਨਕ ਤੇ ਆਪਾਂ ਜਮਕੀ ਲਾਉਣੀ ਹੈ। ਇਹੋ ਈੜੀ ਲਾਂ ਲੰਮਾ ਕਰਕੇ, ਹਾਹੇ ਔਂਕੜ ਸੰਕੋਚ ਕੇ, ਇਹੋ ਸਰੀਰ ਪ੍ਰਵਾਨ ਹੋਆ। ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਜਿਨ ਸਤਿਗੁਰ ਸਿਉ ਚਿਤ ਲਾਇਆ। ਜਿਨ ਪੋਲਾ ਬੋਲਣਾ, ਸਤਿਗੁਰ ਸਿਉ, ਇਹ ਤੇ ਆਪਾਂ ਠਮਕੀ ਲਾ ਦੇਣੀ ਹੈ। ਚਿਤ ਲਾਇਆ, ਚੱਚੇ ਸਿਹਾਰੀ ਉੱਤੇ ਅਧਕ ਤੱਤੇ ਔਂਕੜ, ਚਿਤ ਲਾਇਆ। ਲੱਲੇ ਕੰਨਾ ਲਾ ਬੋਲ ਕੇ ਵਿੱਚ ਡੈ ਦੇਣੀ ਹੈ, ਈੜੀ ਸਿਹਾਰੀ ਐੜੇ ਕੰਨਾ ਲਾਇਆ। ਏ ਨੇਤਰ ਮੇਰੇ ਹੋ, ਨੇਤਰ ਨੰਨੇ ਲਾ ਲੰਮਾ ਕਰਕੇ, ਤੱਤੇ ਪੈ ਚ ਅੱਧਾ ਰਾਰਾ, ਹਾਹੇ ਔਂਕੜ ਸੰਕੋਚ ਕੇ, ਨੇਤਰ ਨੇਤਰ ਮੇਰੇ ਹੋ, ਹਾਹੇ ਹੋੜਾ ਹੋ, ਮੇਰੇ ਹੋ। ਇੱਥੇ ਆਪਾਂ ਜਮਕੀ ਲਾਉਣੀ ਹੈ। ਹਰ ਤੁਮ ਮਹਿ ਜੋਤ ਧਰੀ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਹਰ ਬਿਨ ਅਵਰ ਨਾ ਦੇਖੋ ਕੋਈ। ਹਰ ਬਿਨ, ਇੱਥੇ ਠਮਕੀ ਲਾ ਦੇਣੀ ਹੈ। ਅਵਰ ਨਾ ਦੇਖੋ ਕੋਈ। ਹਰ ਬਿਨ, ਇੱਥੇ ਆਪਾਂ ਜਮਕੀ ਲਾਉਣੀ ਹੈ। ਅਵਰ ਨਾ ਦੇਖੋ ਕੋਈ, ਇੱਥੇ ਵਿਸ਼ਰਾਮ ਲਾਉਣਾ ਹੈ। ਨਦਰੀ ਹਰ ਨਿਹਾਲਿਆ, ਨਦਰੀ ਤੇ ਠਮਕੀ ਲਾ ਦੇਣੀ ਹੈ। ਹਰ ਨਿਹਾਲਿਆ, ਨੰਨੇ ਸਿਹਾਰੀ ਨੇ, ਹਾਹੇ ਕੰਨਾ ਲੱਲੇ ਸਿਹਾਰੀ ਐੜੇ ਕੰਨਾ ਨਿਹਾਲਿਆ। ਇਹੋ ਵੇਸ ਸੰਸਾਰ ਤੁਮ ਦੇਖਦੇ। ਇਹੋ ਈੜੀ ਲਾਂ ਹਾਹੇ ਔਂਕੜ ਇਹੋ, ਵੇਸ ਵਵੇ ਸਿਹਾਰੀ ਸੱਸੇ ਔਂਕੜ ਵੇਸ, ਇਹ ਪੋਲਾ ਬੋਲਣਾ ਹੈ। ਇਹੋ ਵੇਸ ਸੰਸਾਰ ਤੁਮ ਦੇਖਦੇ, ਇੱਥੇ ਆਪਾਂ ਜਮਕੀ ਲਾਉਣੀ ਹੈ। ਇਹੋ ਹਰਿ ਕਾ ਰੂਪ ਹੈ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਹਰ ਰੂਪ, ਇੱਥੇ ਠਮਕੀ ਲਾ ਦੇਣੀ ਹੈ। ਨਦਰੀ ਆਇਆ ਗੁਰ ਪ੍ਰਸਾਦੀ ਬੁੱਝਿਆ। ਬੁੱਝਿਆ, ਬੱਬੇ ਔਂਕੜ ਉੱਤੇ ਅਧਕ ਝੱਜੇ ਸਿਹਾਰੀ ਐੜੇ ਕੰਨਾ ਬੁੱਝਿਆ, ਇੱਥੇ ਆਪਾਂ ਜਮਕੀ ਲਾ ਦੇਣੀ ਹੈ। ਜਾ ਵੇਖਾ ਹਰ ਇੱਕ ਹੈ, ਇੱਥੇ ਵਿਸ਼ਰਾਮ ਲਾਉਣਾ ਹੈ। ਹਰ ਬਿਨ, ਇੱਥੇ ਆਪਾਂ ਠਮਕੀ ਲਾ ਦੇਣੀ ਹੈ। ਅਵਰ ਨਾ ਕੋਈ। ਕਹੈ ਨਾਨਕ, ਇੱਥੇ ਜਮਕੀ ਲਾਉਣੀ ਹੈ। ਇਹ ਨੇਤਰ ਅੰਧ ਸੇ, ਇਹ ਈੜੀ ਲਾ ਲੰਮਾ ਕਰਕੇ, ਏ ਹਾਏ ਸਿਹਾਰੀ ਸੰਕੋਚ ਕੇ ਹੇ, ਇਹ ਇਹ ਨੇਤਰ, ਇਹ ਛੇਤੀ ਬੋਲਣਾ ਹੈ ਕਿਉਂਕਿ ਤੱਤੇ ਪੈ ਚ ਅੱਧਾ ਰਾਰਾ ਹੈ। ਨੇਤਰ, ਅੰਧ ਤੱਦਾ ਅੰਧ ਸੱਸੇ ਲਾਂ ਸੇ, ਇੱਥੇ ਆਪਾਂ ਵਿਸ਼ਰਾਮ ਲਾਉਣਾ ਹੈ। ਸਤਿਗੁਰ ਮਿਲਿਆ, ਇੱਥੇ ਆਪਾਂ ਠਮਕੀ ਲਾ ਦੇਣੀ ਹੈ। ਮਿਲਿਆ, ਮੰਮੇ ਸਿਹਾਰੀ ਲੱਲੇ ਸਿਹਾਰੀ ਐੜੇ ਦਲਾਵਾਂ ਮਿਲਿਆ। ਇਸ ਨੂੰ ਲੱਲੇ ਬਿਹਾਰੀ ਲਾ ਕੇ ਮਿਲਿਆ ਨਹੀਂ ਬੋਲਣਾ, ਮਿਲਿਆ, ਇਸ ਤਰ੍ਹਾਂ ਬੋਲਣਾ ਮਿਲਿਆ। ਦੇਵ ਦ੍ਰਿਸ਼ਟ ਹੋਈ, ਦੇਵ ਇਹ ਪੋਲਾ ਬੋਲਣਾ ਹੈ। ਦ੍ਰਿਸ਼ਟ ਦੱਦਾ ਰਾਰੇ ਸਿਹਾਰੀ ਸੱਸਾ ਟੈਂਕੇ ਸਿਹਾਰੀ ਦ੍ਰਿਸ਼ਟ ਹੋਈ। ਗੁਰ ਪ੍ਰਸਾਦੀ ਬੁੱਝਿਆ ਜਾ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹੈ ਨਾਨਕ ਇਹ ਨੇਤਰ ਅੰਧ ਸੇ, ਸਤਿਗੁਰ ਮਿਲਿਆ ਦੇਵ ਦ੍ਰਿਸ਼ਟ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।